ਰੇਟ ਸਿਰਫ ਤਿੰਨ ਲੱਖ ਚਾਲੀ ਹਜ਼ਾਰ ਰੁਪਏ। ਅੱਜ ਜਿਹੜੀ ਜ਼ਮੀਨ ਲੈ ਕੇ ਆਏ ਆ, ਉਹਦਾ ਰੇਟ ਸਿਰਫ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਹੈ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੁਹਾਨੂੰ ਰੇਟ ਮੈਂ ਦੱਸਤਾ, ਤੁਹਾਨੂੰ ਏਰੀਆ, ਜ਼ਮੀਨ ਕਿੰਨੀ ਹੈ, ਕੀ ਹਨਾ ਪਾਣੀ ਵਗੈਰਾ ਦਾ ਸਾਧਨ, ਸਾਰੀ ਚੀਜ਼ ਦੱਸ ਦੂੰਗਾ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ। ਉਦੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਐਡ ਕਰਵਾਉਣਾ ਚਾਹੁੰਦੇ ਹੋ, ਸਾਡਾ WhatsApp number screen ਤੇ ਹੈ। ਐਡ ਕਰਵਾਉਣ ਲਈ ਸਾਨੂੰ ਸੱਤ ਅੱਠ ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਦਿਓ, ਸਾਰੀ ਜਾਣਕਾਰੀ ਦੇ ਨਾਲ ਤੁਹਾਡੀ ਐਡ ਅਸੀਂ ਆਪਣੇ ਚੈਨਲਾਂ ਤੇ ਲਗਾ ਦਿਆਂਗੇ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ। ਸੋ ਵੀਡੀਓ ਕਰ ਲੈਂਦੇ ਹਾਂ ਆਪਾਂ ਸਟਾਰਟ। ਜਿਹੜੇ ਵੀ ਭੈਣ ਭਰਾ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਬਾ ਦਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਵੀਡੀਓ ਨੂੰ ਸ਼ੇਅਰ ਪਲੱਸ ਫੋਲੋ ਜ਼ਰੂਰ ਕਰ ਲਿਓ ਜੀ। ਬਵੰਜਾ ਵਿੱਘੇ ਜ਼ਮੀਨ ਲੈ ਕੇ ਆਏ ਬਾਈ ਜੀ, ਬਵੰਜਾ ਵਿੱਘੇ ਜ਼ਮੀਨ ਵਿਕਾਊ ਹੈ। ਵਿੱਚ ਇੱਕ ਮੋਟਰ ਲੱਗੀ ਹੋਈ ਹੈ, ਪਾਣੀ ਵਾਲਾ ਡੱਗ ਬਣਿਆ ਹੋਇਆ, ਪਾਣੀ ਬਿਲਕੁਲ ਮਿੱਠਾ। ਮਾਲਕ ਵੀਰਾਂ ਦੱਸਣ ਮੁਤਾਬਕ ਪਾਣੀ ਮਿੱਠਾ ਮਿਲੂਗਾ ਜੀ। ਮਕਾਨ ਵਿੱਚ ਬਣਿਆ ਹੋਇਆ, ਸਾਰੇ ਵਾਹਣ ਉੱਤੋਂ ਦੀ ਤਾਰ ਬੰਦੀ ਹੋਈ ਆ ਬਾਈ ਜੀ, ਸਾਰੇ ਵਾਹਣ ਉੱਤੋਂ ਦੀ ਤਾਰ ਬੰਦੀ ਹੋਈ ਹੋਈ ਹੈ, ਯਾਨੀ ਕਿ ਪਸ਼ੂਆਂ ਵਗੈਰਾ ਦੀ ਮਾਰ ਵੈਸੇ ਵੀ ਹੈ ਨਹੀਂ, ਤਾਂ ਫਿਰ ਵੀ ਇਦੋਂ ਇਲਾਵਾ ਵੀ ਇਹਨਾਂ ਨੇ ਤਾਰਬੰਦੀ ਕਰ ਰੱਖੀ ਹੈ। ਮੂੰਗਫਲੀ ਵਾਲੀ ਬੈਲਟ ਆ ਬਾਈ ਜੀ, ਮੂੰਗਫਲੀ ਦੀ ਇੱਥੇ ਟੌਪ ਦੀ ਫਸਲ ਨਿਕਲਦੀ ਹੈ। ਗਲੋਬਲ ਰੋਡ ਦਾ ਫਰੰਟ ਮਿਲ ਜੂਗਾ, ਯਾਨੀ ਕਿ ਕਾਲੀ ਸੜਕ ਤੋਂ ਇੱਕ ਕਿਲੋਮੀਟਰ ਹੈ ਜੀ। ਲੋਕੇਸ਼ਨ ਮੈਂ ਤੁਹਾਨੂੰ ਦੱਸਣ ਲੱਗਿਆ, ਕਾਲੀ ਸੜਕ ਤੋਂ ਇੱਕ ਕਿਲੋਮੀਟਰ, ਰੇਲਵੇ ਸਟੇਸ਼ਨ ਤੋਂ ਤਿੰਨ ਕਿਲੋਮੀਟਰ। ਸਾਫ਼ ਨੰਬਰ ਨੇ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕਿਸੇ ਨਾਲ ਕੋਈ ਨੰਬਰਾਂ ਦਾ ਰੌਲਾ ਨਹੀਂ, ਕਿਸੇ ਨਾਲ ਰਾਹ ਪਹੀ ਦਾ ਰੌਲਾ ਨਹੀਂ। ਫਰੰਟ ਤੇ ਤੁਹਾਨੂੰ ਵਾਹਣ ਦੇਖਣ ਨੂੰ ਮਿਲੂਗਾ। ਏਰੀਆ ਬੀਕਾਨੇਰ ਰਾਜਸਥਾਨ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਤੇ ਪਰ ਵਿੱਘੇ ਦਾ ਜਿਹੜਾ ਰੇਟ ਮੰਗਿਆ ਗਿਆ ਉਹ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਹੈਗੀ ਹੈ ਜੀ ਮੌਕੇ ਦੀ, ਠੀਕ ਹੈ ਜੀ। ਤੇ ਬਾਕੀ ਕੰਟੈਕਟ ਨੰਬਰ ਤੁਹਾਡੀ ਸਕਰੀਨ ਉੱਪਰ ਸ਼ੇਅਰ ਕਰ ਦਿੱਤੇ ਗਏ ਨੇ ਜੀ, ਇਹਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਇਹ ਜ਼ਮੀਨ ਦਾ ਸੌਦਾ ਕਰ ਸਕਦੇ ਹੋ, ਠੀਕ ਹੈ ਜੀ। ਵਧੀਆ ਵਾਹਣ ਹੈ ਜੀ, ਬਾਕੀ ਸਾਰਾ ਵਾਹਣ ਤੁਸੀਂ ਦੇਖ ਰਹੇ ਹੋ, ਮਿੱਠਾ ਪਾਣੀ, ਪਾਣੀ ਵਾਲਾ ਡੱਗ ਵੀ ਬਣਿਆ ਹੋਇਆ, ਵਿੱਚ ਮੋਟਰ ਵੀ ਲੱਗੀ ਹੋਈ ਹੈ ਜੀ। ਬਵੰਜਾ ਵਿੱਘੇ ਕੁੱਲ ਜ਼ਮੀਨ ਹੈ ਤੇ ਮੂੰਗਫਲੀ ਬੈਲਟ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਇਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਰ ਰੋਜ਼ ਇਦਾਂ ਹੀ ਘੈਂਟ ਘੈਂਟ ਪੰਜਾਬ ਦੇ ਵਿੱਚ, ਪੰਜਾਬ, ਹਰਿਆਣਾ, ਰਾਜਸਥਾਨ ਦੇ ਸੌਦਿਆਂ ਦੀਆਂ ਅਸੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਕੱਲ੍ਹ ਵਾਲੀ ਵੀਡੀਓ ਪੰਜਾਬ ਦੇ ਵਿੱਚ ਆਪਾਂ ਬਹੁਤ ਹੀ ਘੱਟ ਰੇਟ ਦੀ ਪਾਉਣ ਜਾ ਰਹੇ ਹਾਂ, ਤੇ ਉਹਦੇ ਲਈ ਵੀ ਚੈਨਲ ਨਾਲ ਬਣੇ ਰਹੋ। ਤੇ ਕੱਲ੍ਹ ਤੁਹਾਨੂੰ ਹੈਰਾਨ ਕਰਦੇ ਹਾਂ ਵੀ ਪੰਜਾਬ ਦੀ ਇਹੋ ਜਿਹੀ ਜ਼ਮੀਨ ਇੰਨੀ ਸਸਤੀ ਕਿਵੇਂ ਹੈ। ਤੇ ਦਿਓ ਇਜਾਜ਼ਤ ਜੀ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਮਿਲਦੇ ਹਾਂ ਕਿਸੇ ਹੋਰ ਘੈਂਟ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।